ਬਹੁਤ ਵਧੀਆ ਲੀਡ ਦੇ ਨਾਲ chabbewal ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ, ਤਾਂ ਕੰਮ ਵੀ ਉਸ ਤੋਂ ਵੱਧ ਚੜ੍ਹ ਕੇ ਦੁੱਗਣੀ ਤਿਗਣੀ ਸਪੀਡ ਦੇ ਨਾਲ ਗਏ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ, ਸਾਡੇ ਪਾਰਟੀ ਦੇ ਨਵੇਂ ਚੁਣਿੰਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅ, ਅਮਨ ਅਰੋੜਾ ਜੀ, ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ, ਜੋ ਹੁਸ਼ਿਆਰਪੁਰ ਜ਼ਿ- ਜ਼ਿਲ੍ਹੇ ਦੀ ਵੀ ਟੀਮ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਡਾਕਟਰ ਰਾਜਕੁਮਾਰ chabbewal, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਤੇ ਮੇਰੇ ਸਤਿਕਾਰਯੋਗ ਪਿਤਾ ਜੀ, ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ, ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ, ਮੇਰੇ ਮਦਰ ਡਾਕਟਰ ਹਰਬੰਸ ਕੌਰ ਜੀ, ਚਾਚੀ ਜੀ ਸੋਨੀਆ ਜੀ, ਡਾਕਟਰ ਨਿਸ਼ਾਂਤ ਕੁਮਾਰ ਜੀ, ਅ, ਜੋ ਨਿ- ਨਿਸ਼ਾਂਤ ਕੁਮਾਰ ਜੀ ਮੇਰੇ ਬ੍ਰਦਰ ਨੇ, ਤੇ ਸਾਰੇ ਜੋ ਮੇਰੀ ਫੈਮਿਲੀ ਹੈ, ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ। ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ, ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ, ਸਾਡੇ ਪਾਰਟੀ ਦੇ ਨਵੇਂ ਚੁਣਿੰਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅ, ਅਮਨ ਅਰੋੜਾ ਜੀ, ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ, ਜੋ ਹੁਸ਼ਿਆਰਪੁਰ ਜ਼ਿ- ਜ਼ਿਲ੍ਹੇ ਦੀ ਵੀ ਟੀਮ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਡਾਕਟਰ ਰਾਜਕੁਮਾਰ chabbewal, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਤੇ ਮੇਰੇ ਸਤਿਕਾਰਯੋਗ ਪਿਤਾ ਜੀ, ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ, ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ, ਮੇਰੇ ਮਦਰ ਡਾਕਟਰ ਹਰਬੰਸ ਕੌਰ ਜੀ, ਚਾਚੀ ਜੀ ਸੋਨੀਆ ਜੀ, ਡਾਕਟਰ ਨਿਸ਼ਾਂਤ ਕੁਮਾਰ ਜੀ, ਅ, ਜੋ ਨਿ- ਨਿਸ਼ਾਂਤ ਕੁਮਾਰ ਜੀ ਮੇਰੇ ਬ੍ਰਦਰ ਨੇ, ਤੇ ਸਾਰੇ ਜੋ ਮੇਰੀ ਫੈਮਿਲੀ ਹੈ, ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ। ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ, ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਲਾਈ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਜੋ ਸਾਡੀ ਇਲੈਕਟ੍ਰੋਨਿਕ, ਪ੍ਰਿੰਟ ਤੇ ਸੋਸ਼ਲ ਮੀਡੀਆ ਹੈ, ਸਾਰਿਆਂ ਦਾ ਵੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਇਹ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ, ਸਾਰੀ ਕਵਰੇਜ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ ਤੁਸੀਂ ਸਾਰਿਆਂ ਨੇ ਵੀ। ਤੇ ਜੋ ਸਾਡੀ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨਾਂ ਸਾਰਿਆਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ, ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ, ਬਹੁਤ ਹੀ ਜੇ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਏਜੰਡਾ ਕੀ ਰਹੇਗਾ ਸਰ?
ਦੇਖੋ, ਏਜੰਡਾ ਤਾਂ ਇਹੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ, ਜਿਸ ਤਰ੍ਹਾਂ ਇੰਡਸਟਰੀ ਦਾ ਹੈ, ਸਭ ਤੋਂ ਪਹਿਲਾਂ ਜੋ ਮੁੱਦਾ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ, ਜਿਹਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ। ਜੋ ਸਾਡੇ ਅ, ਹਲਕੇ ਦੇ ਵਿੱਚ ਆਈਟੀਆਈ ਪੋਲੀਟੈਕਨਿਕ ਕਾਲਜ ਦੀ ਵੀ ਸਥਾਪਨਾ ਕੀਤੀ ਜਾਏਗੀ। ਤੇ ਅ, ਜੇ ਗੱਲ ਕੀਤੀ ਜਾਏ, ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਢੀ ਏਰੀਆ ਵਿੱਚ, ਬਹੁਤ ਵਧੀਆ, ਜਿੱਥੇ ਵੀ ਕੋਈ ਸਿਹਤ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ, ਸਿਹਤ ਦੀਆਂ ਸੇਵਾਵਾਂ ਦੀਆਂ। ਤੇ ਜੇ ਅ, ਗੱਲ ਕੀਤੀ ਜਾਏ ਸਾਡੀ ਵਿਸ ਦੁਆਬ ਦੀ ਜੋ ਨਹਿਰ ਹੈ, ਉਹਦੇ ਨਾਲ ਵੀ ਮੋਗੇ ਲਾਏ ਜਾਣਗੇ, ਜਿਹਦੇ ਨਾਲ ਜੋ ਸਾਡੇ ਅ, ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਖੇਤਾਂ 'ਚ ਜੋ ਹੈ ਪਾਣੀ ਆਏਗਾ। ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਅ, ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ ਅਠਾਰਾਂ ਫੁੱਟੀ ਕੀਤੀਆਂ ਜਾਣਗੀਆਂ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ, ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ chabbewal ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ, ਤਾਂ ਕੰਮ ਵੀ ਉਸ ਤੋਂ ਵੱਧ ਚੜ੍ਹ ਕੇ ਦੁੱਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾਣਗੇ।
ਪਹਿਲਾ ਕੰਮ ਕਿਹੜਾ ਕਰੋਗੇ?
ਪਹਿਲਾ ਕੰਮ। ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ, ਮਿਹਰ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ। ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਹਦੇ ਨਾਲ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ।
ਤੇ ਜਿੱਤ ਦਾ ਸਿਹਰਾ ਕਿਹਨੂੰ ਮੰਨਦੇ ਹੋ ਤੁਸੀਂ?
ਜਿੱਤ ਦਾ ਸਿਹਰਾ ਮੈਂ ਜੋ ਹੈ ਹੰਡਰਡ ਪਰਸੈਂਟ ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ, ਪੂਰਾ ਸਾਥ ਰਿਹਾ, ਸਭ ਤੋਂ ਜ਼ਿਆਦਾ ਜੋ ਮੇਰੀ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜਕੁਮਾਰ chabbewal ਜੀ, ਮੇਰੇ ਪਿਤਾ ਜੀ ਨੇ, ਜਿਨ੍ਹਾਂ ਨੂੰ ਮੈਂ ਜਿੱਤ ਦਾ ਸਿਹਰਾ ਦਿੰਦਾ ਹਾਂ, ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਜਦੋਂ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਬਿਲਕੁਲ, ਆਸ਼ੀਰਵਾਦ ਦੇ ਰਹੇ ਨੇ ਪਿਤਾ ਜੀ।
ਥੋੜਾ ਪੰਕਜ ਪਿੱਛੇ ਕਰੇ।
ਤੇ ਡਾਕਟਰ ਸਾਹਿਬ, ਤੁਹਾਨੂੰ ਜਿੱਤ ਦਾ ਸਿਹਰਾ ਮੰਨਦੇ ਆ ਤੇ ਤੁਸੀਂ ਵੀ ਅੱਖਾਂ ਜਿਹੜੀਆਂ ਹੈਗੀਆਂ ਨਮ ਕਰ ਲਈਆਂ ਨੇ ਆਪਣੀਆਂ।
ਹਾਂ।
ਤੁਹਾਡਾ ਜਿਹੜਾ ਹੈਗਾ ਉਹ ਐਮਐਲਏ ਵਰਗਾ, ਤੁਸੀਂ ਐਮਪੀ ਹੋ, ਡਬਲ ਇੰਜਨ ਦੀ ਸਰਕਾਰ ਕੰਮ ਕਰੇਗੀ।
ਥੋੜਾ ਨੀਚੇ ਕਰ ਬਹੁਤ।
ਜੀ, ਸਭ ਤੋਂ ਪਹਿਲਾਂ ਤੇ ਮੈਂ ਅ, ਪਰਮਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਅ, ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਅ, chabbewal ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ। ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸੈਕਟਰੀ ਇੰਚਾਰਜ ਸੰਦੀਪ ਪਾਠਕ ਜੀ, ਅ, ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ, ਅ, ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ, ਪਰਿਵਾਰ 'ਚ ਟਿਕਟ ਦਈਏ ਜਾਂ ਨਾ ਦਈਏ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ, ਸਾਡੇ ਐਮਐਲਏ ਸਾਹਿਬਾਨ ਘੁੰਮਣ ਸਾਹਿਬ, ਸਾਡੇ ਇੰਚਾਰਜ ਸਾਡੇ ਹਲਕੇ ਦੇ ਰਹੇ ਬੈਂਸ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਤੇ ਮੈਡਮ ਕਰਮਜੀਤ ਕੌਰ ਜੀ, ਸਾਡੇ ਜਿੰਪਾ ਸਾਹਿਬ, ਸਾਰੇ ਐਮਐਲਏ ਰਾਜਾ ਜੀ, ਅ, ਅ, ਬਖਸ਼ੀ ਜੀ ਸਾਡੇ।